Chandigarh 'ਚ ਅੱਜ ਸਿਆਸਤ ਦੀ ਸਭ ਤੋਂ ਵੱਡੀ ਹਾਈ ਵੋਲਟੇਜ ਟੱਕਰ, ਮੇਅਰ ਦੀ ਚੋਣ ਨੂੰ ਲੈ ਕੇ ਹੋਵੇਗੀ VOTING। ਕੱਲ ਦੇਰ ਰਾਤ ਤੱਕ ਹੁੰਦੀ ਰਹੀ ਹਾਈ ਕੋਰਟ ਦੇ ਵਿੱਚ ਸੁਣਵਾਈ। ਗੱਠਜੋੜ ਤੋਂ ਸੀਐਮ ਮਾਨ ਦਾ ਫਿਰ ਇਨਕਾਰ, ਕਿਹਾ ਸਿਰਫ ਪੰਜਾਬ ਨਹੀਂ Chandigarh ਦੇ ਵਿੱਚ ਵੀ ਜਿੱਤੇਗੀ ਆਮ ਆਦਮੀ ਪਾਰਟੀ। 13-0 ਤੋਂ ਬਾਅਦ ਹੁਣ ਦਿੱਤਾ 14-0 ਦਾ ਨਾਅਰਾ। ਜੰਮੂ ਕਸ਼ਮੀਰ ਹਾਈ ਕੋਰਟ ਦਾ ਵੱਡਾ ਫੈਸਲਾ, ਸਿੱਖ ਹੋਣ ਦੇ ਲਈ ਸਿੰਘ ਜਾਂ ਕੌਰ ਸਰਨੇਮ ਜ਼ਰੂਰੀ ਨਹੀਂ, ਤਾਂ ਜਥੇਦਾਰ ਬੋਲੇ ਕਿਸੇ ਦੁਨਿਆਵੀ ਅਦਾਲਤ ਨੂੰ ਸਿੱਖ ਪਛਾਣ ਦੀ ਪਰਿਭਾਸ਼ਾ ਤੈਅ ਕਰਨ ਦਾ ਨਹੀਂ ਕੋਈ ਅਧਿਕਾਰ। ਸੁਖਪਾਲ ਖਹਿਰਾ ਦੀ ਜ਼ਮਾਨਤ ਦੇ ਖਿਲਾਫ ਸੁਪਰੀਮ ਕੋਰਟ ਦੇ ਵਿੱਚ ਅੱਜ ਹੋਵੇਗੀ ਸੁਣਵਾਈ। ਸੂਬਾ ਸਰਕਾਰ ਨੇ ਹਰਿਆਣਾ ਹਾਈ ਕੋਰਟ ਦੇ ਫੈਸਲੇ ਨੂੰ ਦਿੱਤੀ ਹੈ ਚੁਣੌਤੀ। ਡਰੱਗ ਕੇਸ ਦੇ ਵਿੱਚ ਅਦਾਲਤ ਨੇ ਖਹਿਰਾ ਨੂੰ ਦਿੱਤੀ ਹੈ ਜ਼ਮਾਨਤ। ਪੰਜਾਬ 'ਚ ਵਿਦੇਸ਼ੀ ਨਿਵੇਸ਼ ਤੇ ਸੀਐਮ ਭਗਵੰਤ ਮਾਨ ਦਾ ਜ਼ੋਰ। ਦਿੱਲੀ ਦੇ ਵਿੱਚ ਮੁੱਖ ਮੰਤਰੀ ਮਾਨ ਨੇ 8 ਦੇਸ਼ਾਂ ਦੇ ਹਾਈ ਕਮਿਸ਼ਨਰਾਂ ਦੇ ਨਾਲ ਕੀਤੀਆਂ ਮੀਟਿੰਗਾਂ। ਪੰਜਾਬ ਦੇ ਵਿੱਚ ਨਿਵੇਸ਼ ਦੇ ਲਈ ਦਿੱਤਾ ਸੱਦਾ। ਮੁੰਬਈ ਹਵਾਈ ਅੱਡੇ ਤੇ ਟਰਮੈਕ ਤੇ ਯਾਤਰੀਆਂ ਦੇ ਬੈਠਣ ਦੇ ਮਾਮਲੇ ਦੇ ਵਿੱਚ ਸਰਕਾਰ ਦਾ ਵੱਡਾ ਐਕਸ਼ਨ। ਸਿਵਲ ਐਵੀਏਸ਼ਨ ਮੰਤਰਾਲੇ ਨੇ ਇੰਡੀਗੋ ਤੇ ਲਗਾਇਆ 1 ਕਰੋੜ 20 ਲੱਖ ਰੁਪਏ ਦਾ ਜੁਰਮਾਨਾ। ਮੁੰਬਈ ਏਅਰਪੋਰਟ ਨੂੰ ਵੀ ਲਗਾਈ 60 ਲੱਖ ਰੁਪਏ ਦੀ ਪੈਨਲਟੀ। ਸਤਿ ਸ਼੍ਰੀ ਅਕਾਲ, news18 punjab haryana ਦੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ ਹੈ। ਮੈਂ ਤੁਹਾਡੇ ਨਾਲ ਗੁਰਜੋਤ ਸੰਧੂ। ਉਮੀਦ ਹੈ ਤੁਸੀਂ ਸਾਰੇ ਖੈਰੀਅਤ ਦੇ ਨਾਲ ਹੋਵੋਗੇ। ਤਾਂ ਖਬਰਾਂ ਦੀ ਸ਼ੁਰੂਆਤ ਕਰਾਂਗੇ ਸਭ ਤੋਂ ਪਹਿਲਾਂ Chandigarh ਤੋਂ। ਤਾਂ Chandigarh ਦੀ ਸਭ ਤੋਂ ਹਾਈ ਵੋਲਟੇਜ ਟੱਕਰ ਅੱਜ ਹੋਣ ਜਾ ਰਹੀ ਹੈ। ਦੱਸਦੇ ਕਿ ਅੱਜ Chandigarh Mayor ਦੀ ਲਈ VOTING ਹੋਏਗੀ, ਮੇਅਰ ਚੋਣ ਦੇ ਲਈ VOTING ਹੋਏਗੀ। ਮਿਲ ਕੇ ਚੋਣ ਲੜ ਰਹੀ ਆਮ ਆਦਮੀ ਪਾਰਟੀ ਅਤੇ Congress ਪਾਰਟੀ। ਮੇਅਰ ਚੋਣ ਦੇ ਵਿੱਚ ਬੀਜੇਪੀ ਵਰਸਸ INDIA ਗੱਠਜੋੜ ਨਜ਼ਰ ਆ ਰਿਹਾ ਹੈ। ਤਾਂ ਕੱਲ ਦੇਰ ਰਾਤ ਤੱਕ ਦੱਸਦੀ ਕਿ ਕਾਨੂੰਨੀ ਦਾਅ-ਪੇਚ ਚੱਲਦੇ ਰਹੇ ਨੇ। ਹਾਈ ਕੋਰਟ ਦੇ ਵਿੱਚ ਦੇਰ ਤੱਕ ਸੁਣਵਾਈ ਜਿਹੜੀ ਹੈ ਉਹ ਚੱਲਦੀ ਰਹੀ ਹੈ। ਆਮ ਆਦਮੀ ਪਾਰਟੀ ਦੇ ਉਮੀਦਵਾਰ ਨੇ ਪਟੀਸ਼ਨ ਦੇ ਵਿੱਚ ਨਿਰਪੱਖ ਚੋਣ ਦੀ ਮੰਗ ਕੀਤੀ ਹੈ। ਕੋਰਟ ਨੇ ਆਪਣੀ ਨਿਗਰਾਨੀ ਦੇ ਵਿੱਚ ਚੋਣ ਕਰਾਉਣ ਤੋਂ ਇਨਕਾਰ ਕਰ ਦਿੱਤਾ ਹੈ। Chandigarh ਪੁਲਿਸ ਦੇ ਕਾਨੂੰਨ ਦੇ ਮੁਤਾਬਿਕ ਚੋਣਾਂ ਕਰਵਾਏ। ਹਾਈ ਕੋਰਟ ਨੇ ਇਹ ਕਿਹਾ ਹੈ Chandigarh ਪੁਲਿਸ ਕਾਨੂੰਨ ਦੇ ਮੁਤਾਬਿਕ ਚੋਣਾਂ ਕਰਵਾਏ। ਤਾਂ ਨਿਯਮਾਂ ਦੇ ਮੁਤਾਬਿਕ ਜਿਹੜੀ ਹੈ ਉਹ ਚੋਣਾਂ ਦੀ ਵੀਡੀਓਗ੍ਰਾਫੀ ਹੋਏਗੀ। ਸਾਰੇ ਕੌਂਸਲਰਾਂ ਨੂੰ ਦੱਸਦੀ ਹੈ ਕਿ ਪਾਸ ਦਿੱਤੇ ਜਾਣਗੇ। ਹਾਈ ਕੋਰਟ ਨੇ ਕਾਂਗਰਸੀ ਉਮੀਦਵਾਰ ਨਾਮਜ਼ਦਗੀ ਵਾਪਸ ਤੇ ਜਿਹੜੀ ਹੈ ਉਹ ਵੀ ਮੋਹਰ ਲਗਾ ਦਿੱਤੀ ਹੈ। ਤਾਂ ਇਹ ਵੀ ਬੇਹੱਦ ਅਹਿਮ ਹੈ, ਦਿਲਚਸਪ ਹੈ ਕਿ ਕਿਸ ਤਰੀਕੇ ਦੇ ਨਾਲ ਇਹ ਚੋਣ ਹੋਣ ਜਾ ਰਹੀ ਹੈ। ਤਾਂ ਦੱਸਦੇ ਕਿ ਸਿਨੈਰੀਓ ਬਿਲਕੁਲ ਉਸ ਸਮੇਂ ਵੱਖਰਾ ਹੋ ਗਿਆ ਸੀ ਜਦੋਂ ਆਮ ਆਦਮੀ ਪਾਰਟੀ ਅਤੇ Congress ਨੇ ਮਿਲ ਕੇ ਚੋਣ ਲੜਨ ਦਾ ਇਹ ਫੈਸਲਾ ਕੀਤਾ ਸੀ। ਹਾਲਾਂਕਿ ਉਸ ਤੋਂ ਪਹਿਲਾਂ ਨਾਮਜ਼ਦਗੀ ਜਿਹੜੇ ਨੇ ਉਹ ਦਾਖਲ ਕਰ ਦਿੱਤੇ ਗਏ ਸਨ, ਪਰ ਉਸ ਤੋਂ ਬਾਅਦ ਦੱਸਦੇ ਕਿ Congress ਦੇ ਜਿਹੜੇ ਮੇਅਰ ਉਮੀਦਵਾਰ ਸਨ ਉਹਨਾਂ ਨੇ ਆਪਣਾ ਜਿਹੜਾ ਕਾਗਜ਼ ਹੈ ਵਾਪਸ ਲਿਆ ਸੀ, ਪਰ ਉਸ ਤੋਂ ਬਾਅਦ ਤੱਕ ਕਾਫੀ ਦੇਰ ਰਾਤ ਤੱਕ, ਸ਼ਾਮ ਤੱਕ ਅਸੀਂ ਕਹਿ ਸਕਦੇ ਹਾਂ ਕਿ ਇਹ ਮੋਹਰ ਨਹੀਂ ਸੀ ਲੱਗੀ, ਉਹ ਨਾਮਜ਼ਦਗੀ ਵਾਪਸ ਹੋਈ ਹੈ ਕਿ ਨਹੀਂ, ਪਰ ਹੁਣ ਉਹ ਕਲੀਅਰ ਹੋ ਚੁੱਕਿਆ। ਔਰ ਦੂਸਰੇ ਪਾਸੇ ਵੀਡੀਓਗ੍ਰਾਫੀ ਹੋਏਗੀ ਇਹਨਾਂ ਚੋਣਾਂ ਦੀ, ਇਹ ਵੀ ਹਾਈ ਕੋਰਟ ਨੇ ਹੁਕਮ ਦਿੱਤੇ ਨੇ।
ਤਾਂ ਗ੍ਰਾਫਿਕ ਦੇ ਜ਼ਰੀਏ ਦਿਖਾ ਰਹੇ ਹਾਂ, ਮੇਅਰ ਦੇ ਵਿੱਚ ਕੁਰਸੀ ਤੇ ਦੱਸ ਦਈਏ ਕਿ ਕੌਣ ਬੈਠੇਗਾ। ਇਹ ਦੋ ਨਾਮਜ਼ਦਗੀ ਪੱਤਰ ਦਾਖਲ ਕਰਨ ਵਾਲੇ ਉਮੀਦਵਾਰ ਨੇ, ਆਮ ਆਦਮੀ ਪਾਰਟੀ ਤੋਂ ਦੱਸ ਦਈਏ ਕਿ ਉਮੀਦਵਾਰ ਔਰ ਦੂਸਰੇ ਪਾਸੇ Congress ਤੋਂ ਜਿਹੜੇ ਉਮੀਦਵਾਰ ਨਹੀਂ ਹੋਣਗੇ, ਬੀਜੇਪੀ ਦਾ ਹੋਏਗਾ। ਗੁਰਪ੍ਰੀਤ ਸਿੰਘ ਗਾਵੀ ਜਿਹੜੇ ਨੇ ਉਹ ਡਿਪਟੀ ਮੇਅਰ ਦੇ ਲਈ Congress ਤੋਂ ਉਮੀਦਵਾਰ ਨੇ ਔਰ ਨਿਰਮਲਾ ਦੇਵੀ ਜਿਹੜੇ ਨੇ ਉਹ ਡਿਪਟੀ ਮੇਅਰ ਦੇ ਲਈ ਉਮੀਦਵਾਰ ਨੇ Congress ਤੋਂ ਔਰ ਦੂਸਰੇ ਪਾਸੇ ਰਜਿੰਦਰ ਸ਼ਰਮਾ ਨੇ।
ਇਮੀਡੀਏਟਲੀ ਵਿਡਰਾਲ, ਜਿਹੜੀ ਨੋਮੀਨੇਸ਼ਨ ਵਿਡਰਾਅ ਕਰਨ ਤੋਂ ਬਾਅਦ ਆਫੀਸਰ ਚੇਂਜ ਕਰਨਾ, ਉਸ ਆਫੀਸਰ ਵੱਲੋਂ ਫਰੈਸ਼ ਨੋਟਿਸ ਇਸ਼ੂ ਕਰਨਾ, ਜਿਹੜਾ ਪਹਿਲਾਂ ਕਦੀ ਪ੍ਰੈਸੀਡੈਂਟ ਨਹੀਂ ਸੀਗਾ, ਪਾਸਟ ਪ੍ਰੈਕਟਿਸ ਨਹੀਂ ਸੀਗੀ ਕਿ ਜਿਹੜੇ ਵਿਡਰਾਅ ਹੋ ਗਈ ਉਹਨਾਂ ਦੀ ਵੈਰੀਫਿਕੇਸ਼ਨ ਹੋਏਗੀ। ਸੋ ਵਿਡਰਾਅਲ ਦੀ ਵੈਰੀਫਿਕੇਸ਼ਨ ਨੋਟਿਸ ਇਸ਼ੂ ਹੋਇਆ। ਉਹ ਸਾਰਿਆਂ ਨੂੰ ਧਿਆਨ 'ਚ ਰੱਖਦੇ ਅਸੀਂ ਰਿਟ ਫਾਈਲ ਕੀਤੀ ਸੀ ਕਿ ਫੇਅਰ ਇਲੈਕਸ਼ਨ ਲਈ ਕੋਰਟ ਆਬਜ਼ਰਵਰ ਅਪਾਇੰਟ ਕੀਤਾ ਜਾਏ, ਵੀਡੀਓਗ੍ਰਾਫੀ ਕਰਵਾਈ ਜਾਏ। ਜਿਹੜੀ ਕੋਰਟ ਨੇ ਕੋਰਟ ਆਬਜ਼ਰਵਰ ਤੋਂ ਇਲਾਵਾ ਬਾਕੀ ਸਾਰੀਆਂ ਜਿਹੜੀਆਂ ਸਾਡੀਆਂ ਪ੍ਰੇਅਰ ਸੀ ਐਕਸੈਪਟ ਕੀਤੀਆਂ ਕਿ ਵੀਡੀਓਗ੍ਰਾਫੀ ਹੋਏਗੀ। ਜਿਹੜੀ ਉਹਨਾਂ ਦੇ ਰੈਜ਼ਿਗਨੇਸ਼ਨ ਵਿਡਰਾਅਲ ਦੇ ਐਪਲੀਕੇਸ਼ਨ ਆ, ਉਹ ਐਕਸੈਪਟ ਕਰ ਲਈ ਗਈ ਆ। ਜਿਹੜੀ ਉੱਥੇ ਪਾਸਸ ਦਾ ਇਸ਼ੂ ਸੀਗਾ ਸਾਡਾ, ਜਿਹੜੇ ਆਫੀਸਰ ਸਾਡੇ ਨਾਲ ਗੱਲ ਨਹੀਂ ਸੀ ਕਰ ਰਹੇ, ਪਾਸਸ ਜਿਹੜੇ ਨੇ, ਜਿਹੜੇ ਲਿਸਟ ਆਫ ਐਲੀਜੀਬਲ ਕੈਂਡੀਡੇਟਸ ਆ ਜਿਹਨੇ ਕੱਲ ਕੰਟੈਸਟ ਕਰਨਾ, ਉਹ ਸਾਰੀਆਂ ਇਸ਼ੂ ਜਿਹੜੇ ਨੇ ਉਹਨਾਂ ਨੇ ਸਾਡੇ ਰਿਜ਼ੋਲਵ ਕਰਕੇ ਸਾਰੀ ਸਾਡੀਆਂ ਐਡਰੈਸ ਕਰ ਦਿੱਤੇ ਨੇ ਜੀ।
ਵਿਡਰਾਲ ਦਾ ਜਿਹੜਾ ਇਸ਼ੂ ਹੈ ਕਿ ਰੀਵੈਰੀਫਿਕੇਸ਼ਨ ਲਈ, ਕਿਉਂਕਿ ਵਿਡਰਾਲ ਆਲਰੇਡੀ ਹੋ ਚੁੱਕਿਆ ਸੀ, ਲੇਕਿਨ ਰੀਵੈਰੀਫਿਕੇਸ਼ਨ ਲਈ ਤੁਹਾਨੂੰ ਇਹ ਇਸ਼ੂ ਸੀਗਾ ਵੀ ਸਾਨੂੰ
ਜੀ ਜੀ, ਇਹ ਇਸ਼ੂ ਸੀਗਾ ਜੀ ਕਿ ਜਦੋਂ ਆਫੀਸਰ ਚੇਂਜ ਕੀਤਾ, 15 ਤਰੀਕ ਦੀ ਜਦੋਂ ਅਸੀਂ ਵਿਡਰਾਅ ਕਰ ਲਏ ਸੀਗੇ ਤੇ 16 ਤਰੀਕ ਨੂੰ ਦੁਬਾਰਾ ਨੋਟਿਸ ਇਸ਼ੂ ਕਰਨਾ ਕਿ 17 ਨੂੰ ਅਪੀਅਰ ਹੋਵੋ, ਜਦ ਕਿ ਸਾਡੀ ਐਪਰੀਹੈਂਸ਼ਨ ਸੀਗੀ, ਸਾਡੇ ਐਲੀਗੇਸ਼ਨ ਸੀਗੇ ਕਿ ਜਿਹੜੇ ਕੈਂਡੀਡੇਟ ਨੂੰ ਨੋਟਿਸ ਇਸ਼ੂ ਕੀਤਾ ਗਿਆ ਆ, ਤਿੰਨ ਤੋਂ ਸਿਰਫ ਇੱਕ ਨੂੰ ਇਸ਼ੂ ਕੀਤਾ ਗਿਆ, ਉਹ ਹਾਊਸ ਅਰੈਸਟ ਵਿੱਚ ਆ, ਹੀ is illegally detained, ਉਹਦੀ ਹੇਬੀਅਸ ਕਾਰਪਸ ਪੈਂਡਿੰਗ ਸੀਗੀ, so how he can appear on 17th? ਅੱਜ ਉਹ ਅਪੀਅਰ ਨਹੀਂ ਸੀ ਹੋ ਸਕਦਾ।
ਜਿਹੜੀ ਵੀਡੀਓਗ੍ਰਾਫੀ ਹੈ ਉਹ ਤਾਂ।
ਤਾਂ ਉਧਰ ਪੰਜਾਬ ਦੇ ਵਿੱਚ ਗੱਠਜੋੜ ਹੋਣਾ ਔਖਾ ਹੋਇਆ ਕਿਉਂਕਿ ਮੁੱਖ ਮੰਤਰੀ ਮਾਨ ਨੇ ਹੁਣ ਤੋਂ ਫਿਰ ਤੋਂ ਨਾਰਾ ਦਿੱਤਾ ਹੈ 14-0 ਦਾ, 14-0 ਦਾ ਨਾਰਾ ਦਿੱਤਾ ਗਿਆ ਹੈ। ਤਾਂ Chandigarh ਦੀ ਸੀਟ ਵੀ ਜਿਹੜੀ ਆ ਸ਼ਾਮਲ ਕਰ ਲਈ ਗਈ ਹੈ। 24 ਦੇ ਵਿੱਚ ਆਮ ਆਦਮੀ ਪਾਰਟੀ ਦੇ ਹੱਕ ਦੇ ਵਿੱਚ 14-0 ਹੋਵੇਗਾ, ਇਹ ਸੀਐਮ ਮਾਨ ਨੇ ਕਿਹਾ ਹੈ ਜਾਂ ਕਹਿ ਲਈਏ ਕਿ ਮੁੜ ਤੋਂ ਦੁਹਰਾਇਆ ਹੈ। ਹਾਲਾਂਕਿ ਇਸ ਤੋਂ ਪਹਿਲਾਂ 13-0 ਦਾ ਨਾਰਾ ਦੇ ਰਹੇ ਸਨ ਔਰ ਯਾਨੀ ਕਿ ਸਿੱਧੇ ਤੌਰ ਤੇ ਆਮ ਆਦਮੀ ਪਾਰਟੀ 13 ਦੀਆਂ 13 ਸੀਟਾਂ ਤੇ ਚੋਣ ਲੜਨ ਜਾ ਰਹੀ ਹੈ, ਇਸ਼ਾਰਾ ਦਿੱਤਾ ਜਾ ਰਿਹਾ ਹੈ। ਤਾਂ Chandigarh ਦੇ ਵਿੱਚ ਕੱਲ ਗੱਠਜੋੜ ਤੇ ਸੀਐਮ ਬੋਲੇ ਸਨ, Chandigarh ਦਾ ਬੀਜੇਪੀ ਤੋਂ ਖਹਿੜਾ ਛੁੱਟੇਗਾ, ਇਹ ਸੀਐਮ ਨੇ ਕਿਹਾ ਹੈ। ਤਾਂ ਦੱਸ ਦਈਏ ਕਿ ਅੱਜ ਮੇਅਰ ਦੀ ਚੋਣ ਹੈ, ਉਸ ਤੋਂ ਪਹਿਲਾਂ ਇਹ ਸਟੇਟਮੈਂਟਸ ਤਾਂ ਬੇਹੱਦ ਇੰਟਰਸਟਿੰਗ ਹੈ, ਖਾਸ ਤੌਰ ਤੇ ਜਦੋਂ Congress ਤੇ ਆਮ ਆਦਮੀ ਪਾਰਟੀ ਦਾ Chandigarh ਦੇ ਵਿੱਚ ਅਲਾਈਅੰਸ ਹੋ ਗਿਆ ਹੋਵੇ ਮੇਅਰ ਦੀ ਚੋਣ ਨੂੰ ਲੈ ਕੇ ਜਾਂ INDIA ਗੱਠਜੋੜ ਦੇ ਅਸੀਂ ਤਹਿਤ ਕਹਿ ਲਈਏ ਕਿ ਇਹ ਚੋਣ ਹੋ ਰਹੀ ਹੈ, ਪਰ ਦੂਜੇ ਪਾਸੇ ਪੰਜਾਬ ਦੇ ਵਿੱਚ ਇਸ ਦੇ ਚਾਂਸਸ ਘੱਟ ਲੱਗ ਰਹੇ ਨੇ ਕਿਉਂਕਿ ਲਗਾਤਾਰ ਇਹ ਆਮ ਆਦਮੀ ਪਾਰਟੀ ਔਰ ਨਾਲ ਹੀ ਦੂਜੇ ਪਾਸੇ Congress ਵੀ ਇਹੀ ਨਾਰਾ ਦੇ ਰਹੀ ਹੈ ਕਿ ਉਹਨਾਂ ਦੇ ਵੱਲੋਂ ਇਕੱਲੇ ਚੋਣ ਲੜੀ ਜਾਏਗੀ ਔਰ ਦੂਜੇ ਪਾਸੇ ਆਮ ਆਦਮੀ ਪਾਰਟੀ ਦਾ ਇਹ ਕਹਿਣਾ ਹੈ ਕਿ ਉਹ 13-0 ਨਹੀਂ, ਹੁਣ 14-0 ਹੋਵੇਗਾ।
ਲੋਕਲ ਗਵਰਨਮੈਂਟ ਦਾ ਚੁਣਾਵ ਹੈ, ਉਹ ਚ ਕੌਂਸਲਰ ਜਿਹੜੇ ਨੇ ਉਹ, ਕਿਉਂਕਿ ਕੌਂਸਲਰ ਦਾ ਜਿਹੜਾ ਜਾਂ ਸਰਪੰਚੀ ਦਾ ਜਿਹੜਾ ਚੁਣਾਵ ਹੁੰਦਾ, ਉਹ ਇੱਕ ਦੂਜੇ ਦੇ ਮੂੰਹ ਮੱਥੇ ਲੱਗਣ ਵਾਲਿਆਂ ਦਾ ਹੁੰਦਾ। ਕਈ ਵਾਰੀ ਤਾਂ ਪਾਰਟੀ ਦੇ ਸਿੰਬਲ ਤੇ ਵੀ ਨਹੀਂ ਲੜਿਆ ਜਾਂਦਾ, ਉਹ ਆਪਸ 'ਚ ਇੱਕ ਦੂਜੇ ਨੂੰ ਜਾਣਦੇ ਹੁੰਦੇ ਆ ਸਾਰੇ। ਸੋ ਉਹਦੇ ਬਾਰੇ ਤਾਂ ਮੈਂ ਕਹੂੰਗਾ ਕਿ ਕੱਲ੍ਹ ਨੂੰ ਸ਼ਾਇਦ BJP ਤੋਂ ਖਹਿੜਾ ਛੁੱਟ ਜੇ Chandigarh ਦਾ, ਕਿਉਂਕਿ Chandigarh ਦੇ ਵਿੱਚ ਵੀ ਬਹੁਤ ਸਾਰੀਆਂ ਸਾਡੇ ਕੋਲੇ ਜਿੰਨੇ ਵੀ, ਕਿਉਂਕਿ ਰਹਿੰਦੇ ਹੀ Chandigarh, ਤਾਂ ਬੜੇ ਵਪਾਰੀਆਂ ਦੇ, ਬੜੇ ਦੁਖੀ ਹੋਇਆਂ ਦੇ ਫੋਨ ਵੀ ਆਉਂਦੇ ਨੇ, ਸੁਨੇਹੇ ਵੀ ਆਉਂਦੇ ਨੇ ਕਿ ਬਹੁਤ ਦੁਖੀ ਹਾਂ ਜੀ, ਕਿੱਥੇ ਜਾਈਏ, MP ਸਾਡੀ ਬੰਬੇ ਰਹਿੰਦੀ ਹੈ ਤੇ ਇੱਥੇ ਲੜਾਈਆਂ ਚੱਲਦੀਆਂ ਨੇ, ਕਿਹਦੇ ਕੋਲੇ ਫਰਿਆਦਾਂ ਲੈ ਕੇ ਜਾਈਏ। ਤਾਂ ਜਿਹੜੀ ਮੈਂ 13-0 ਕਹਿਣਾ, ਉਹਦੇ 'ਚ ਇੱਕ ਹੋਰ ਐਡ ਕਰ ਲਓ, 14-0 ਕਰ ਲਓ, Chandigarh ਵੀ ਨਾਲ ਜਿੱਤਾਂਗੇ। 13-0 ਫਿਰ ਮੈਂ ਆਪਣੀਆਂ ਹੀ ਕਿਹਾ ਜੀ। ਹੁਣ ਆਮ ਆਦਮੀ ਪਾਰਟੀ ਦਾ ਪ੍ਰਧਾਨ ਆ ਮੈਂ, ਪੰਜਾਬ ਦਾ ਮੁੱਖ ਮੰਤਰੀ ਆ, ਤੇ ਮੈਂ 13-0 'ਚ ਕਿਸੇ ਹੋਰ ਨੂੰ ਵਿੱਚ ਥੋੜ੍ਹੀ ਪਾਉਂਗਾ ਫਿਰ।
ਜਦੋਂ ਮੁੱਖ ਮੰਤਰੀ ਭਗਵੰਤ ਮਾਨ news18 ਦੇ ਮੰਚ ਰਾਈਜ਼ਿੰਗ ਪੰਜਾਬ ਤੇ ਪਹੁੰਚੇ ਤਾਂ ਇਸ ਦੌਰਾਨ ਸੀਐਮ ਨੇ ਆਪਣੇ 13-0 ਵਾਲੇ ਨਾਅਰੇ ਦਾ ਮਤਲਬ ਸਮਝਾਇਆ ਤੇ ਸਪਸ਼ਟ ਤੌਰ ਤੇ ਆਪ ਵੱਲੋਂ 13 ਦੀਆਂ 13 ਸੀਟਾਂ ਤੇ ਚੋਣ ਲੜਨ ਦੀ ਗੱਲ ਕਹੀ। ਤਾਂ ਜਦੋਂ ਹੁਣ ਮੁੱਖ ਮੰਤਰੀ ਦੇ ਇਸੇ ਬਿਆਨ ਨੂੰ ਲੈ ਕੇ ਸਵਾਲ ਪੰਜਾਬ Congress ਦੇ ਪ੍ਰਧਾਨ ਨੂੰ ਹੋਇਆ ਤਾਂ ਰਾਜਾ ਵੜਿੰਗ ਦਾ ਟਰੈਕ ਸੀਐਮ ਦੇ ਨਾਲੋਂ ਕੋਈ ਜ਼ਿਆਦਾ ਵੱਖਰਾ ਨਹੀਂ ਸੀ। ਇੱਕ ਵਾਰ ਫਿਰ ਸਟੈਂਡ ਸਪਸ਼ਟ ਕੀਤਾ ਕਿ ਪੰਜਾਬ Congress ਦੀ 13 ਦੀਆਂ 13 ਸੀਟਾਂ ਤੇ ਤਿਆਰੀ ਹੈ।
13-0 ਫਿਰ ਮੈਂ ਆਪਣੀਆਂ ਹੀ ਕਿਹਾ ਜੀ। ਹੁਣ ਆਮ ਆਦਮੀ ਪਾਰਟੀ ਦਾ ਪ੍ਰਧਾਨ ਆ ਮੈਂ, ਪੰਜਾਬ ਦਾ ਮੁੱਖ ਮੰਤਰੀ ਆ, ਤੇ ਮੈਂ 13-0 'ਚ ਕਿਸੇ ਹੋਰ ਨੂੰ ਵਿੱਚ ਥੋੜ੍ਹੀ ਪਾਉਂਗਾ ਫਿਰ।
ਹਾਈਕਮਾਨ ਨੇ ਕਲੀਅਰ ਕਰਤਾ ਤੁਹਾਨੂੰ ਕਿ 13 ਤੇ ਆਪਣੇ ਕੈਂਡੀਡੇਟ ਤਿਆਰ ਕਰ ਲਓ, ਜਾਂ ਕਿੰਨੇ ਕਿੰਨੇ 13 ਕੈਂਡੀਡੇਟ ਤਿਆਰ ਨੇ?
ਤੁਸੀਂ ਚਲਾਉਣੀ ਹੈ ਇਹ,
ਬਿਲਕੁਲ ਹੈਡਲਾਈਨ ਹੈ,
ਤੁਸੀਂ ਐਂ ਕਰਨਾ breaking news.
ਬਿਲਕੁਲ,
ਤਾਂ ਫਿਰ ਮੈਂ ਕਹਿ ਦਿੰਦਾ, ਇਸ ਵਾਰ ਲੋਕ ਸਭਾ 'ਚ ਪੂਰੇ ਦੇਸ਼ 'ਚ ਪੰਜਾਬ ਬਣੂਗਾ ਹੀਰੋ, ਆਮ ਆਦਮੀ ਪਾਰਟੀ ਦੇ ਹੱਕ 'ਚ ਪੰਜਾਬ 'ਚੋਂ 13-0।
ਯਾਨੀ ਕਿ ਵੱਡਾ ਬਿਆਨ ਦੇ ਰਹੇ ਹੋ, ਫਿਰ ਕਲੀਅਰ ਕਰ ਰਹੇ ਹੋ।
ਮੈਨੂੰ ਇਹਨੂੰ ਵੱਡਾ ਸਮਝ ਲਓ, ਛੋਟਾ ਸਮਝ ਲਓ, ਤੁਸੀਂ ਤੁਹਾਡਾ।
ਉਹ Congress ਪਾਰਟੀ ਕੱਲ੍ਹ ਹੀ ਹਜੇ ਮੋਹਾਲੀ ਦੇ ਅੰਦਰ ਉੱਥੇ ਖਰੜ ਕਰਕੇ ਆਈ ਹੈ। ਸੋ ਮੈਂ ਇਹ ਸਮਝਦਾ ਹਾਂ ਕਿ ਕਿਸੇ ਪ੍ਰਕਾਰ ਦੇ ਐਵੇਂ ਅਕਾਸਰੇ ਲਾਏ ਜਾਣੇ ਕੋਈ ਚੰਗੀ ਗੱਲ ਨਹੀਂ ਹੈ। ਔਰ ਬਾਕੀ ਮੈਂ ਤੁਹਾਨੂੰ ਕਹਿ ਚੁੱਕਿਆ ਕਿ ਹਾਈ ਕਮਾਂਡ ਸੁਪਰੀਮ ਹੈ, ਜੋ ਵੀ ਫੈਸਲਾ ਕਰੇਗੀ ਸਾਨੂੰ ਮਨਜ਼ੂਰ ਹੋਏਗਾ, ਲੇਕਿਨ ਸਾਡੀਆਂ ਭਾਵਨਾਵਾਂ ਦੇ ਖਿਲਾਫ ਕੋਈ ਫੈਸਲਾ ਨਹੀਂ ਹੋਏਗਾ। 13 ਦੀਆਂ 13 ਸੀਟਾਂ ਤੇ ਅਸੀਂ ਆਪਦੇ ਪਾਰਲੀਮੈਂਟ ਮੈਂਬਰ ਲੜਾਉਣ ਦੀ ਤਿਆਰੀ ਕਰ।
ਤਾਂ ਜਦੋਂ ਰਾਜਾ ਵੜਿੰਗ ਨੂੰ ਸਵਾਲ Chandigarh ਵਾਲੇ ਗੱਠਜੋੜ ਨੂੰ ਲੈ ਕੇ ਹੋਇਆ ਤਾਂ ਪੰਜਾਬ Congress ਪ੍ਰਧਾਨ ਨੇ ਕਿਹਾ ਕਿ Chandigarh ਦਾ ਪੰਜਾਬ ਤੇ ਕੋਈ ਵੀ ਅਸਰ ਨਹੀਂ ਹੈ।
Chandigarh ਯੂਨਿਟ ਅਲੱਗ ਹੈ, ਉਹਨਾਂ ਨੇ ਹਰ ਪ੍ਰਦੇਸ਼ ਦਾ ਮੁੱਦਾ ਅਲੱਗ ਹੈ, ਹਰ ਦੇਸ਼ ਦਾ ਮੁੱਦਾ ਅਲੱਗ ਹੈ, ਹਰ ਪਿੰਡ ਦਾ ਮੁੱਦਾ ਅਲੱਗ ਹੈ।
ਉਹਨਾਂ ਨੇ ਕੋਈ ਚੁਣਾਵ ਇਕੱਠੇ ਨਹੀਂ ਲੜ ਰਹੇ, ਕਾਈਂਡਲੀ ਅੰਡਰਸਟੈਂਡ। ਇੱਕ ਹੋਰ ਦੇਸ਼ ਵਿਰੋਧੀ ਤਾਕਤ ਹੈ ਬਹੁਤ ਵੱਡੀ ਬੀਜੇਪੀ, ਉਹਨੂੰ ਰੋਕਣ ਵਾਸਤੇ ਮੈਂ ਹਾਲਾਂਕਿ ਆਮ ਨੋਬਡੀ ਉਹਦੇ ਚ ਕਮੈਂਟ ਕਰਾਂ, ਉਹਨਾਂ ਨੇ ਇਕੱਠੇ ਹੋ ਕੇ ਕੋਈ ਆਪਦੇ ਕੀ ਉਹਨਾਂ ਦੇ ਮਨ ਦੇ ਵਿੱਚ ਗੱਲ ਹੈ ਕਿ ਇੱਕ ਵਾਰੀ ਪਹਿਲਾਂ ਇਹਨਾਂ ਨਾਲ ਨਿਬੜ ਲਈਏ ਜਾਂ ਕੀ ਉਹਨਾਂ ਨੇ ਸੋਚਿਆ ਹੋਏਗਾ ਔਰ ਕੀਤਾ ਹੋਏਗਾ, ਔਰ Chandigarh ਕੀ ਕਰਦਾ ਜਾਂ ਨਹੀਂ ਕਰਦਾ ਉਹਦਾ ਸਾਡੇ ਤੇ ਕੀ ਅਸਰ ਹੈ।
ਤਾਂ ਰਾਜਾ ਵੜਿੰਗ ਦੇ ਇਸੇ ਬਿਆਨ ਦਾ ਹਵਾਲਾ ਦਿੰਦੇ ਹੋਏ ਬੀਜੇਪੀ ਨੇ ਪੰਜਾਬ Congress ਨੂੰ ਨਿਸ਼ਾਨੇ ਤੇ ਲਿਆ। ਬੀਜੇਪੀ ਆਗੂ ਪ੍ਰਿਤਪਾਲ ਸਿੰਘ ਬੱਲੀਏਵਾਲ ਨੇ ਤੰਜ ਭਰਿਆ ਟਵੀਟ ਕਰਦੇ ਲਿਖਿਆ ਕਿ Chandigarh ਪੰਜਾਬ ਦੀ ਰਾਜਧਾਨੀ ਹੈ ਤੇ ਸਾਡਾ ਹਿੱਸਾ ਹੈ, ਪਰ ਇਹ ਕਹੋ ਕਿ ਤੁਹਾਨੂੰ ਕਿਸੇ ਨੇ ਉੱਥੇ ਪੁੱਛਿਆ ਨਹੀਂ। ਸੋ ਫਿਲਹਾਲ ਦੇ Congress ਤੇ ਆਪ ਦੇ ਬਿਆਨਾਂ ਨੂੰ ਲੈ ਕੇ ਪੰਜਾਬ ਦੇ ਵਿੱਚ ਗੱਠਜੋੜ ਵਾਲੀ ਸੰਭਾਵਨਾ ਘੱਟ ਹੀ ਨਜ਼ਰ ਆ ਰਹੀ ਹੈ, ਕਿਉਂਕਿ ਦੋਵੇਂ ਪਾਰਟੀਆਂ ਆਪੋ ਆਪਣੇ ਪੱਧਰ ਤੇ 13 ਸੀਟਾਂ ਉੱਤੇ ਤਿਆਰੀ ਦਾ ਦਾਅਵਾ ਕਰ ਰਹੀਆਂ ਨੇ। ਹਾਲਾਂਕਿ ਜ਼ਰੂਰੀ ਨਹੀਂ ਕਿ ਸਿਆਸਤ ਦੇ ਵਿੱਚ ਜੋ ਨਜ਼ਰ ਆਉਂਦਾ ਹੈ ਹਕੀਕਤ ਦੇ ਵਿੱਚ ਵੀ ਉਹੀ ਹੋਵੇ। Chandigarh ਤੋਂ ਅਮਨ ਭਾਰਦਵਾਜ, news18 Punjab.
ਉਧਰ ਮੁੱਖ ਮੰਤਰੀ ਭਗਵੰਤ ਮਾਨ ਨੇ ਪੰਜਾਬ ਪੁਲਿਸ ਦੇ ਵਿੱਚ ਨਵੇਂ ਭਰਤੀ ਹੋਏ 461 ਨੌਜਵਾਨਾਂ ਨੂੰ ਨਿਯੁਕਤੀ ਪੱਤਰ ਦਿੱਤੇ ਅਤੇ ਪੁਲਿਸ ਕਰਮਚਾਰੀਆਂ ਨੂੰ ਕਿਸੇ ਨੂੰ ਨਾਜਾਇਜ਼ ਤੌਰ ਤੇ ਪਰੇਸ਼ਾਨ ਨਾ ਕਰਨ ਦੀ ਸਲਾਹ ਵੀ ਦਿੱਤੀ ਹੈ।
ਪੰਜਾਬ ਪੁਲਿਸ ਵਿੱਚ ਨਵੀਂ ਭਰਤੀ ਹੋਈ 461 ਨੌਜਵਾਨ ਪੁਲਿਸ ਦਾ ਹਿੱਸਾ ਬਣੇ ਤੇ Chandigarh ਵਿੱਚ ਇੱਕ ਸਮਾਗਮ ਕਰਵਾਇਆ ਗਿਆ, ਜਿਸ ਵਿੱਚ ਮੁੱਖ ਮੰਤਰੀ ਭਗਵੰਤ ਮਾਨ ਵੀ ਸ਼ਾਮਿਲ ਹੋਏ ਤੇ ਨਵੇਂ ਭਰਤੀ ਹੋਏ ਨੌਜਵਾਨਾਂ ਨੂੰ ਜੁਆਇਨਿੰਗ ਲੈਟਰ ਦਿੱਤੇ ਤੇ ਨਾਲ ਹੀ ਪੁਲਿਸ ਮੁਲਾਜ਼ਮਾਂ ਨੂੰ ਨਸੀਹਤ ਵੀ ਦਿੱਤੀ ਕਿ ਨਾ ਕਿਸੇ ਤੇ ਝੂਠਾ ਪਰਚਾ ਪਾਇਆ ਜਾਵੇ ਤੇ ਨਾ ਹੀ ਕਿਸੇ ਨੂੰ ਨਾਜਾਇਜ਼ ਤੌਰ ਤੇ ਤੰਗ ਪਰੇਸ਼ਾਨ ਕੀਤਾ ਜਾਵੇ।
ਗਲਤ ਪਰਚਾ ਨਹੀਂ ਪਾਉਣਾ ਕਿਸੇ ਤੇ, ਭਾਵੇਂ ਜਿਹੜੀ ਮਰਜ਼ੀ ਪਾਰਟੀ ਦਾ ਹੋਵੇ ਉਹ। ਰਾਜਨੀਤਿਕ ਪਰਚੇ ਨਹੀਂ ਪਾਉਣੇ, ਝੂਠੇ ਪਰਚੇ ਨਹੀਂ ਪਾਉਣੇ। ਆਪਣੇ ਤੋਂ ਜਿਹੜੇ ਸਹੀ ਪਰਚੇ ਆ ਉਹੀ ਸੰਭਾਲੇ ਜਾਣ, ਉਹਨਾਂ ਦੀ ਇਨਵੈਸਟੀਗੇਸ਼ਨ ਹੋ ਜੇ, ਉਹਨਾਂ ਦੇ ਜਿਹੜੇ ਦੋਸ਼ੀ ਨੇ ਉਹਨਾਂ ਨੂੰ ਹੀ ਜਿਹੜੀ ਹੈ ਇਨਸਾਫ ਤੱਕ ਪਹੁੰਚਾ ਦਈਏ, ਜਿਹੜੇ ਪਰਿਵਾਰਾਂ ਨਾਲ ਧੱਕਾ ਹੋਇਆ ਉਹੀ ਬਹੁਤ ਹੈ। ਸੋ ਇਸ ਕਰਕੇ ਇੱਕ ਪੱਤਰਕਾਰ ਮੈਨੂੰ ਮਿਲਿਆ, ਉਹ ਕਹਿੰਦਾ ਜੀ ਬਾਕੀ ਜੋ ਮਰਜ਼ੀ, ਬਿਜਲੀ ਦੇ ਬਿੱਲ ਫ੍ਰੀ ਹੋ ਗਏ, ਆਮ ਆਦਮੀ ਕਲੀਨਿਕ ਖੁੱਲ੍ਹ ਗਏ, ਸਕੂਲ ਬਹੁਤ ਸੋਹਣੇ ਬਣੀ ਜਾਂਦੇ ਆ, ਖੇਤਾਂ 'ਚ ਕੱਸੀਆਂ 'ਚ ਪਾਣੀ ਆਉਣ ਲੱਗ ਗਿਆ 20 20 25 25 30 30 ਸਾਲਾਂ ਬਾਅਦ, ਪਰ ਸਭ ਤੋਂ ਵਧੀਆ ਜਿਹੜੀ ਗੱਲ ਮੰਨੀ ਗਈ ਹੈ ਉਹ ਲੋਕ ਕਹਿੰਦੇ ਝੂਠੇ ਪਰਚੇ ਪੈਣੇ ਬੰਦ ਹੋ ਗਏ।
ਅਪਾਇੰਟਮੈਂਟ ਲੈਟਰ ਦੇਣ ਦੇ ਨਾਲ ਸੀਐਮ ਨੇ ਸਮਾਗਮ ਨੂੰ ਸੰਬੋਧਨ ਵੀ ਕੀਤਾ। ਸਰਹੱਦ ਤੇ ਡਰੋਨ ਅਤੇ ਗੈਂਗਸਟਰਾਂ ਦਾ ਜ਼ਿਕਰ ਕਰਦਿਆਂ ਪੁਰਾਣੇ ਲੀਡਰਾਂ ਨੂੰ ਵੀ ਨਿਸ਼ਾਨੇ ਤੇ ਲਿਆ ਤੇ ਪੁਲਿਸ ਨੂੰ ਦਰਪੇਸ਼ ਚੁਣੌਤੀਆਂ ਦੀ ਗੱਲ ਕਰਦਿਆਂ ਪੁਲਿਸ ਨੂੰ ਫ੍ਰੀ ਹੈਂਡ ਕਰਨ ਦੀ ਗੱਲ ਵੀ ਆਖ ਦਿੱਤੀ।
ਉੱਤੋਂ 550 ਕਿਲੋਮੀਟਰ ਬਾਰਡਰ ਹੈ ਇੰਟਰਨੈਸ਼ਨਲ ਪਾਕਿਸਤਾਨ ਦਾ, ਉਧਰੋਂ ਹਰ ਰੋਜ਼ ਡਰੋਨ, ਹਰ ਰੋਜ਼ ਕੋਈ ਨਾ ਕੋਈ ਉਧਰੋਂ ਸ਼ਰਾਰਤਾਂ, ਉਹ ਵੀ ਸੰਭਾਲਣੀਆਂ ਨੇ। ਫਿਰ ਇੰਟਰਨਲ ਆ ਜਿਹੜੇ ਉਹਨਾਂ ਦੇ ਪਾਲੇ ਹੋਏ ਸੀ ਪੁਰਾਣਿਆਂ ਦੇ ਲੀਡਰਾਂ ਦੇ ਗੈਂਗਸਟਰ, ਜੇਲ੍ਹ ਆ ਹੋ ਗਿਆ, ਜੇਲ੍ਹ ਚ ਆਏ ਨਹੀਂ ਹੋਇਆ, ਜੇਲ੍ਹ ਚ ਉਹ ਹੋ ਗਿਆ, ਪੇਸ਼ੀਆਂ ਤੇ ਲਿਜਾਂਦੇ ਨੂੰ ਆਹ ਮਿਲ ਗਿਆ, ਉੱਥੋਂ ਆਹ ਮਿਲ ਗਿਆ। ਸੋ ਬਹੁਤ ਚੈਲੰਜਸ ਨੇ ਪੁਲਿਸ ਤੇ, ਬਟ ਜੇ ਇਹ ਤਾਈਓ ਠੀਕ ਹੋ ਸਕਦੇ ਨੇ ਜੇ ਫ੍ਰੀ ਹੈਂਡ ਮਿਲੂਗਾ, ਅਫਸਰਾਂ ਨੂੰ ਉਹਨਾਂ ਦੀ ਕਾਬਲੀਅਤ ਮੁਤਾਬਕ ਕੰਮ ਕਰਨ ਦਾ ਮਾਹੌਲ ਮਿਲੂ।
ਮੁੱਖ ਮੰਤਰੀ ਮਾਨ ਨੇ ਜਿੱਥੇ ਪੁਲਿਸ ਦੇ ਨਾਲ ਹਮਦਰਦੀ ਜਤਾਈ ਤੇ ਕਿਹਾ ਕਿ ਪੁਲਿਸ ਨੂੰ ਬਦਨਾਮ ਕਰਨਾ ਸਭ ਤੋਂ ਸੌਖਾ ਹੈ, ਤਾਂ ਜ਼ਿਕਰ ਆਪਣੇ ਆਈਏਐਸ ਦੋਸਤ ਦੇ ਨਾਲ ਹੋਈ ਗੱਲਬਾਤ ਦਾ ਵੀ ਕੀਤਾ ਤੇ ਬਿਨਾਂ ਨਾਂ ਲਏ ਇੱਕ ਸਿਆਸੀ ਪਾਰਟੀ ਤੇ ਨਿਸ਼ਾਨੇ ਸਾਧੇ।
ਕਿਵੇਂ ਚੱਲਦੀ ਹੈ ਨੌਕਰੀ? ਉਹ ਕਹਿੰਦੇ ਕੀ ਕਰੀਏ ਜੀ, ਬਠਿੰਡੇ ਲਾਏ ਹੋਏ ਆ, ਮੈਂ ਇੱਕ ਪਟਵਾਰੀ ਨੂੰ ਫੜਦਾ ਰਿਸ਼ਵਤ ਲੈਂਦੇ ਨੂੰ, ਪਹਿਲਾਂ ਬਾਪੂ ਜੀ ਦਾ ਫੋਨ ਆ ਜਾਂਦਾ ਵੀ ਹਜੇ ਕੁਛ ਨਹੀਂ ਕਰਨਾ, ਫਿਰ ਕਹਿੰਦਾ ਘਰ ਵਾਲੀ ਦਾ ਫੋਨ ਆ ਜਾਂਦਾ ਵੀ ਸਸਪੈਂਡ ਕਰ ਦਿਓ, ਫਿਰ ਕਹਿੰਦਾ ਮੁੰਡੇ ਦਾ ਫੋਨ ਆ ਜਾਂਦਾ ਵੀ ਇਹਨੂੰ ਪ੍ਰਮੋਟ ਕਰਕੇ ਨਾ ਕਾਨੂੰਗੋ ਬਣਾ ਦਿਓ, ਫਿਰ ਕਹਿੰਦਾ ਬੀਬਾ ਜੀ ਦਾ ਫੋਨ ਆ ਜਾਂਦਾ, ਉਹ ਕਹਿੰਦੀ ਜੋ ਹਜੇ ਹੁਣ ਤੱਕ ਤਿੰਨਾਂ ਨੇ ਕਿਹਾ ਸਾਰੇ ਕੈਂਸਲ ਰੱਖਿਓ। ਫਿਰ ਕਹਿੰਦਾ ਸਾਲੇ ਦਾ ਫੋਨ ਆ ਜਾਂਦਾ ਵੀ ਬੰਦਾ ਹੀ ਆਪਣਾ ਹੈ ਤਾਂ ਇਹਦੀ ਡਿਊਟੀ ਜਿਹੜੀ ਹੈ ਉਹ ਇੱਧਰ ਸਾਡੇ ਵਾਲੇ ਜ਼ਿਲ੍ਹੇ 'ਚ ਕਰ ਦਿਓ। ਕਹਿੰਦਾ ਫਿਰ ਇੱਕ ਅੱਧਾ ਹੋਰ ਫੋਨ ਆ ਜਾਂਦਾ ਵੀ ਥੋੜ੍ਹੀ ਹਿੰਮਤ ਕਿਵੇਂ ਹੋਈ ਇਹਨਾਂ ਪੰਜਾਂ ਦਾ ਫੋਨ ਸੁਣਨ ਦੀ, ਹਲਕਾ ਤਾਂ ਮੇਰਾ ਹੈ। ਉਹ ਕਹਿੰਦਾ ਜੀ ਫਿਰ ਸ਼ਾਮ ਤੱਕ ਮੈਂ ਪਟਵਾਰੀ ਤੋਂ ਮਾਫੀ ਮੰਗ ਕੇ ਘਰੇ ਜਾਂਦਾ ਵੀ ਭਰਾਵਾ ਗਲਤੀ ਹੋ ਗਈ ਤੈਨੂੰ ਫੜਿਆ ਗਿਆ।
ਜ਼ਿਕਰਯੋਗ ਹੈ ਕਿ ਪੰਜਾਬ ਪੁਲਿਸ ਦੇ ਵਿੱਚ 461 ਨੌਜਵਾਨਾਂ ਦੀ ਨਵੀਂ ਭਰਤੀ ਹੋਈ ਹੈ ਤੇ ਪੰਜਾਬ ਸਰਕਾਰ ਪੁਲਿਸ ਦੀ ਮਜ਼ਬੂਤੀ ਲਈ ਨਫਰੀ ਵਧਾਉਣ ਵਾਸਤੇ ਵਚਨਬੱਧ ਹੈ, ਜਿਸ ਦੇ ਲਈ ਹਰ ਸਾਲ ਸੂਬੇ ਵਿੱਚ 2100 ਨੌਜਵਾਨਾਂ ਦੀ ਭਰਤੀ ਹੋਵੇਗੀ, ਜਿਸ ਵਿੱਚ 1800 ਕਾਂਸਟੇਬਲ ਹੋਣਗੇ ਅਤੇ 300 ਸਬ ਇੰਸਪੈਕਟਰ ਹੋਣਗੇ। Chandigarh ਤੋਂ ਅਮਨ ਭਾਰਦਵਾਜ ਦੀ ਰਿਪੋਰਟ, news18 punjab.
ਇਸ ਨਿਊਜ਼ ਹੈਡਲਾਈਨਸ ਕੇ ਪ੍ਰਾਯੋਜਕ।
ਕੈਨੇਡਾ ਦਾ ਵਰਕ ਵੀਜ਼ਾ ਪ੍ਰੀ ਅਪਰੂਵਡ ਲਿਮੀਆ ਦੇ ਨਾਲ ਅਪਲਾਈ ਕਰੋ। Register with the yellow leaf, no age limit.
ਇਸ ਨਿਊਜ਼ ਹੈਡਲਾਈਨਸ ਕੇ ਪ੍ਰਾਯੋਜਕ।
ਕੈਨੇਡਾ ਦਾ ਵਰਕ ਵੀਜ਼ਾ ਪ੍ਰੀ ਅਪਰੂਵਡ ਲਿਮੀਆ ਦੇ ਨਾਲ ਅਪਲਾਈ ਕਰੋ। Register with the yellow leaf, no age limit.
ਅਗਲੀ ਖਬਰ ਫਾਜ਼ਿਲਕਾ ਤੋਂ ਹੈ, ਜਿੱਥੇ ਭਿਆਨਕ ਸੜਕੀ ਹਾਦਸਾ ਵਾਪਰਿਆ। ਦੱਸਦੇ ਕਿ ਹਾਦਸੇ ਦਾ ਸ਼ਿਕਾਰ ਹੋਈ ਹੈ ਆਰਟੀਓ ਕਰਮਚਾਰੀਆਂ ਦੀ ਗੱਡੀ। ਤਾਂ ਹਾਦਸੇ ਦੇ ਵਿੱਚ ਦੋ ਕਰਮਚਾਰੀਆਂ ਦੀ ਮੌਤ ਦੀ ਖਬਰ ਹੈ, ਦੋ ਹੋਰ ਕਰਮਚਾਰੀ ਜ਼ਖਮੀ ਹੋ ਗਏ ਨੇ। ਜੁਗਾੜੂ ਵਾਹਨ ਨੂੰ ਬਚਾਉਂਦੇ ਹੋਏ ਇਹ ਹਾਦਸਾ ਵਾਪਰਿਆ ਹੈ। ਆਰਟੀਓ ਦੇ ਨਾਲ ਦੱਸਦੇ ਕਿ ਡਿਊਟੀ ਤੇ ਨਿਕਲੇ ਸਨ ਇਹ ਕਰਮਚਾਰੀ ਔਰ ਹਾਦਸੇ ਦਾ ਸ਼ਿਕਾਰ ਹੋ ਗਏ। ਤਾਂ ਸਿੱਧੇ ਤੌਰ ਤੇ ਇੱਕ ਵੱਡਾ ਹਾਦਸਾ ਹੈ, ਦੋ ਜਣਿਆਂ ਦੀ ਮੌਤ ਦੀ ਖਬਰ ਹੈ ਔਰ ਪਰਿਵਾਰਕ ਮੈਂਬਰਾਂ ਦਾ ਰੋ ਰੋ ਕੇ ਬੁਰਾ ਹਾਲ।
ਬਹੁਤ ਜਿਹੜੀ ਮੰਦਭਾਗੀ ਜਿਹੜੀ ਘਟਨਾ ਵਾਪਰੀ ਹੈ, ਉਹ ਇਹਦਾ ਪੂਰੇ ਇਲਾਕੇ 'ਚ ਪੂਰਾ ਦੁੱਖ ਹੈ।
ਕੌਣ ਲੋਕ ਸੀਗੇ, ਕਿੱਥੇ ਜਾ ਰਹੇ ਸੀਗੇ ਜੀ?
ਇਹ ਜਿਹੜੇ ਮੁਲਾਜ਼ਮ ਹੈ, ਇਹਨਾਂ ਦੇ ਵਿੱਚੋਂ ਤਿੰਨ ਤਾਂ ਮੁਲਾਜ਼ਮ ਹੈ, ਇੱਕ ਹੋਮਗਾਰਡ 'ਚ ਦੇਸ ਰਾਜ ਜੋ ਸੰਜਰਾਣੇ 'ਚੋਂ ਆ ਮੁਲਾਜ਼ਮ ਹੈ, ਔਰ ਦੋ ਜਿਹੜੇ ਹੈ ਉਹ ਆਰਟੀਓ ਦਫ਼ਤਰ ਦੇ ਮੁਲਾਜ਼ਮ ਸੀਗੇ। ਇਹ ਕੋਈ ਉਹਨਾਂ ਦੇ ਆਰਟੀਓ ਸਾਹਿਬ ਦੇ ਨਾਲ ਹੀ ਕਿਤੇ ਜਾ ਰਿਹਾ ਸੀ, ਉਹਨਾਂ ਦੀ ਗੱਡੀ ਦੇ ਪਿੱਛੇ ਹੀ ਗੱਡੀ ਸੀ ਇਹਨਾਂ ਦੀ, ਔਰ ਅੱਗੋਂ ਯਕਦਮ ਕੋਈ ਜਿਹੜੀ ਆ ਜਗਾੜੂ ਰੇਹੜੀ ਹੈ ਉਹਦੇ ਨਾਲ ਟਕਰਾਉਣ ਕਰਕੇ ਇਹਨਾਂ ਦੀ ਜਿਹੜੀ ਹੈ ਦਰਖਤ ਦੇ ਵਿੱਚ ਗੱਡੀ ਟਕਰਾਈ।
ਉਹਨੂੰ ਬਚਾਉਂਦੇ ਹੋਏ ਬਚਾਏ?
ਉਹਨਾਂ ਨੂੰ ਬਚਾਉਂਦੇ ਬਚਾਉਂਦੇ।
ਅੱਛਾ ਜੀ, ਤੇ ਕਿੰਨਿਆਂ ਦੀ ਮੌਤ ਹੋ ਗਈ? ਕੌਣ ਕੌਣ ਸ਼ਾਮਲ ਨੇ ਜਿਨ੍ਹਾਂ ਦੀ ਮੌਤ ਹੋਈ ਹੈ?
ਦੋ ਜਣਿਆਂ ਦੀ ਟੋਟਲ ਮੌਤ ਹੋਈ ਹੈ, ਉਹਦੇ ਚੋਂ ਇੱਕ ਹੋਮਗਾਰਡ ਦਾ ਮੁਲਾਜ਼ਮ ਹੈ ਦੇਸਰਾਜ ਸੰਜਰਾਣੇ ਪਿੰਡ ਤੋਂ, ਔਰ ਇੱਕ ਰਮੇਸ਼ ਕੁਮਾਰ ਜਿਹੜਾ ਆਰਟੀਓ ਦਫ਼ਤਰ ਦਾ ਮੁਲਾਜ਼ਮ ਹੈ ਪਿੰਡ ਸੁੱਲੇ ਗੱਲੂ ਤੋਂ, ਉਹਨਾਂ ਦੀ ਮੌਤ ਹੋ ਗਈ।
ਉਹ ਏਡੀਸੀ ਸਾਹਿਬ ਦਾ ਡਰਾਈਵਰ?
ਉਹ ਆਰਟੀਓ ਸਾਹਿਬ ਦਾ ਡਰਾਈਵਰ।
ਅੱਛਾ।
ਔਰ ਦੋ ਜਿਹੜੇ ਆ ਇੰਜਰਡ ਹੋਏ ਆ, ਉਹਦੇ 'ਚ ਸੱਟਾਂ ਲੱਗੀਆਂ ਗੰਭੀਰ ਉਹਨਾਂ ਨੂੰ।
ਅੱਗੇ ਵਧਦੇ ਹਾਂ, ਮੁਕੇਰੀਆਂ ਦੇ ਵਿੱਚ ਪੇਪਰ ਮਿਲ ਦੇ ਨੇੜੇ ਭਿਆਨਕ ਸੜਕੀ ਹਾਦਸਾ ਵਾਪਰਿਆ। ਪੰਜਾਬ ਪੁਲਿਸ ਦੀ ਬੱਸ ਟਰਾਲੀ ਦੇ ਨਾਲ ਟਕਰਾ ਗਈ। ਹਾਦਸੇ ਦੇ ਵਿੱਚ 3 ਪੁਲਿਸ ਜਵਾਨਾਂ ਦੀ ਮੌਤ ਹੋ ਗਈ ਹੈ ਅਤੇ ਕਈ ਜਵਾਨ ਜ਼ਖਮੀ ਹੋਏ ਨੇ।
ਹੁਸ਼ਿਆਰਪੁਰ ਜ਼ਿਲ੍ਹੇ ਦੇ ਮੁਕੇਰੀਆਂ ਕਸਬੇ 'ਚ ਦਰਦਨਾਕ ਸੜਕ ਹਾਦਸਾ ਹੋਇਆ। ਤੇਜ਼ ਰਫ਼ਤਾਰ ਪੰਜਾਬ ਪੁਲਿਸ ਦੀ ਬੱਸ ਖੜੀ ਟਰਾਲੀ ਦੇ ਨਾਲ ਟਕਰਾ ਗਈ। ਹਾਦਸੇ ਦੇ ਵਿੱਚ 3 ਪੁਲਿਸ ਜਵਾਨਾਂ ਦੀ ਮੌਕੇ ਤੇ ਹੀ ਮੌਤ ਹੋ ਗਈ ਹੈ।
ਸਾਡੇ ਗੁਰਦਾਸਪੁਰ ਦੀ ਡਰਾਈਵਰ ਫੋਰਸ ਲੈ ਕੇ ਜਲੰਧਰ ਤੋਂ ਪੀਏਪੀ ਤੋਂ ਲੈ ਕੇ ਆ ਰਿਹਾ ਸੀਗਾ ਜੀ। ਉਹ ਅਚਾਨਕ ਇੱਥੇ ਟਰਾਲਾ ਖੜਾ ਸੀਗਾ ਰੋਡ ਤੇ, ਉਹਦੇ ਵਿੱਚ ਵੱਜ ਗਈ ਆ। ਉਹ ਵੱਜਣ ਕਾਰਨ ਜਿਹੜੇ ਹੈਗੇ ਡਰਾਈਵਰ ਦੀ ਡੈਥ ਹੋ ਗਈ ਆ, ਇੱਕ ਨਾਲ ਲੇਡੀ ਕਾਂਸਟੇਬਲ ਸੀ ਉਹਦੀ ਡੈਥ ਹੋਈ ਆ ਜੀ, ਇੱਕ ਮੁਲਾਜ਼ਮ ਹੋਰ ਆ ਜਿਹਦੀ ਡੈਥ ਹੋਈ ਆ, ਤੇ ਤਿੰਨ ਚਾਰ ਮੁਲਾਜ਼ਮ ਇੰਜਰਡ ਹੋਏ ਆ ਜੀ। ਉਹਨਾਂ ਨੂੰ ਫਸਟ ਏਡ ਦੇ ਕੇ ਹਸਪੀਟਲ ਭੇਜਿਆ ਜੀ। ਉੱਥੋਂ ਕੁਛ ਰੈਫਰ ਕੀਤੇ ਦੋ ਜੀ ਜਲੰਧਰ ਨੂੰ, ਤੇ ਬਾਕੀ ਡੀਐਸਪੀ ਸਾਹਿਬ ਆ ਸਾਡੇ ਵਿਰਕ ਸਾਹਿਬ ਮੌਕੇ ਤੇ ਜੀ, ਉੱਥੇ ਉਹ ਕਰ ਰਹੇ ਆ ਜੀ।
ਬੱਸ 'ਚ ਬੈਠੇ ਕਈ ਪੁਲਿਸ ਦੇ ਜਵਾਨ ਜ਼ਖਮੀ ਹੋ ਗਏ ਨੇ, ਜਿਨ੍ਹਾਂ ਨੂੰ ਮੁਕੇਰੀਆਂ ਦੇ ਹਸਪਤਾਲ 'ਚ ਭਰਤੀ ਕਰਵਾਇਆ ਗਿਆ। ਜ਼ਖਮੀਆਂ 'ਚੋਂ 5 ਦੀ ਹਾਲਤ ਗੰਭੀਰ ਦੱਸੀ ਜਾ ਰਹੀ ਹੈ, ਜਿਨ੍ਹਾਂ ਨੂੰ ਅੰਮ੍ਰਿਤਸਰ ਰੈਫਰ ਕਰ ਦਿੱਤਾ ਗਿਆ।
ਅਸੀਂ ਜੀ ਜਲੰਧਰ ਤੋਂ ਗੁਰਦਾਸਪੁਰ ਜਾ ਰਹੇ ਸੀ ਜੀ।
ਠੀਕ ਹੈ ਜੀ, ਤੇ ਕਿੱਥੇ ਹੋਇਆ ਇਹ ਹਾਦਸਾ ਜੀ?
ਇਹ ਮੁਕੇਰੀਆਂ ਤੋਂ ਤਕਰੀਬਨ 5-6 ਕਿਲੋਮੀਟਰ ਪਿੱਛੇ ਹੈ ਜੀ।
ਤੁਸੀਂ ਬੱਸ ਵਿੱਚ ਹੀ ਸੀਗੇ?
ਅਸੀਂ ਬੱਸ 'ਚ ਸੀ ਜੀ।
ਤੇ ਲੱਗਾ ਕੁਛ ਸ਼ੁਰੂਆਤੀ ਜਾਂਚ ਕੀ ਹੋਇਆ ਕੀ ਸੀਗਾ ਜੀ?
ਸਾਨੂੰ ਤਾਂ ਇਸ ਤਰ੍ਹਾਂ ਹੀ ਲੱਗਿਆ ਵੀ ਜਿਵੇਂ ਡਰਾਈਵਰ ਦੀ ਵੀ ਅੱਖ ਲੱਗ ਗਈ ਤੇ ਵੀ ਉਹ ਤੋਂ ਲੱਗ ਭੱਜ ਗਈ।
ਮੁਕੇਰੀਆਂ ਜਿਹੜੇ ਇੱਥੇ ਐਮਐਮ ਮੰਗਟ ਐਕਸੀਡੈਂਟ ਹੋਇਆ, ਉਹਦੇ ਸੰਬੰਧ ਵਿੱਚ ਸਾਡੇ ਕੋਲ 15 ਪੇਸ਼ੈਂਟ ਆਏ ਸੀਗੇ ਤੇ 2 ਡੈੱਡ ਬੋਡੀਜ਼ ਆਈਆਂ ਸੀਗੀਆਂ, ਤੇ ਜਿਹੜੇ ਬਾਕੀ ਪੇਸ਼ੈਂਟ ਤੇ ਡੈੱਡ ਬੋਡੀ ਸੀਗੀ ਉਹ ਦਸੂਹੇ ਰੈਫਰ ਕਰਤੀ ਸੀਗੀ। ਹੁਣ ਦਸੂਹੇ ਤੋਂ ਇੱਕ ਹੋਰ ਡੈੱਡ ਬੋਡੀ ਆਈ ਹੈ ਸਾਡੇ ਕੋਲ, ਤੇ ਹੁਣ ਸਾਡੇ ਕੋਲ ਟੋਟਲ ਜਿਹੜੀ ਡੈੱਡ ਬੋਡੀਜ਼ ਹੈ 3 ਹੈ ਤੇ 15 ਪੇਸ਼ੈਂਟ ਆਏ ਸੀ। 15 ਵਿੱਚੋਂ 9 ਪੇਸ਼ੈਂਟ ਸੀਰੀਅਸ ਸੀਗੇ, ਜਿਹੜੇ ਕਿ ਇੱਥੋਂ ਹਾਇਰ ਸੈਂਟਰ ਲਈ ਰੈਫਰ ਕਰ ਦਿੱਤੇ ਗਏ ਸੀ, ਤੇ 6 ਪੇਸ਼ੈਂਟ ਆ ਜਿਹੜੇ ਬਿਲਕੁਲ ਸਾਡੇ ਕੋਲ ਜੇਰੇ ਇਲਾਜ ਹੈ ਤੇ ਬਿਲਕੁਲ ਸਟੇਬਲ ਹੈ।
ਤੇ ਉੱਥੇ ਹੀ ਸੀਐਮ ਮਾਨ ਨੇ ਵੀ ਇਸ ਹਾਦਸੇ 'ਚ ਦੁੱਖ ਪ੍ਰਗਟਾਇਆ ਤੇ ਮ੍ਰਿਤਕ ਪੁਲਿਸ ਜਵਾਨਾਂ ਦੇ ਪੀੜਤ ਪਰਿਵਾਰਾਂ ਨੂੰ 2-2 ਕਰੋੜ ਰੁਪਏ ਦੇ ਮੁਆਵਜ਼ੇ ਦਾ ਐਲਾਨ ਕੀਤਾ।
1 ਕਰੋੜ ਰੁਪਈਆ ਕਿਸੇ ਜਵਾਨ ਦੀ ਸ਼ਹਾਦਤ ਤੇ ਡਿਊਟੀ ਦੌਰਾਨ, 1 ਕਰੋੜ ਰੁਪਈਆ HDFC ਵੱਲੋਂ ਤੇ 1 ਕਰੋੜ ਰੁਪਈਆ ਪੰਜਾਬ ਸਰਕਾਰ ਵੱਲੋਂ, 2 ਕਰੋੜ ਰੁਪਈਆ ਪਰਿਵਾਰ ਨੂੰ। ਉਹਦੀ ਕੋਈ ਜਾਨ ਦੀ ਕੀਮਤ ਨਹੀਂ ਹੈਗੀ, ਪਰ 2 ਕਰੋੜ ਰੁਪਈਏ ਕਬੀਲਦਾਰੀ ਚੱਲਦੀ ਰਹਿੰਦੀ ਹੈ।
ਕੜੀ ਮੁਸ਼ੱਕਤ ਤੋਂ ਬਾਅਦ ਬੱਸ ਦੇ ਡਰਾਈਵਰ ਨੂੰ ਬਾਹਰ ਕੱਢਿਆ ਗਿਆ। ਹਾਦਸੇ 'ਚ ਬੱਸ ਦਾ ਅਗਲਾ ਹਿੱਸਾ ਪੂਰੀ ਤਰ੍ਹਾਂ ਨੁਕਸਾਨਿਆ ਗਿਆ। ਇਹ ਬੱਸ ਗੁਰਦਾਸਪੁਰ ਜਾ ਰਹੀ ਸੀ।
ਇਸ ਵਕਤ ਅਸੀਂ ਖੜੇ ਹਾਂ ਦਸੂਹਾ ਮੁਕੇਰੀਆਂ ਨੈਸ਼ਨਲ ਹਾਈਵੇ 1 ਦੇ ਉੱਤੇ, ਜਿੱਥੇ ਕਿ ਸਵੇਰੇ 6 ਵਜੇ ਇੱਕ ਬੜਾ ਹੀ ਦਰਦਨਾਕ ਹਾਦਸਾ ਵਾਪਰਿਆ ਹੈ। ਗੁਰਦਾਸਪੁਰ ਜਾ ਰਹੀ ਬੱਸ, ਜੋ ਕਿ ਪੁਲਿਸ ਮੁਲਾਜ਼ਮਾਂ ਨਾਲ ਭਰੀ ਹੋਈ ਸੀ, ਪੀਏਪੀ ਤੋਂ ਆ ਰਹੀ ਸੀ ਤੇ ਗੁਰਦਾਸਪੁਰ ਨੂੰ ਜਾ ਰਹੀ ਸੀ ਤੇ ਐਮਾ ਮੰਗਟ ਕਸਬਾ ਦੇ ਨਜ਼ਦੀਕ ਤੁਸੀਂ ਦੇਖ ਸਕਦੇ ਹੋ ਕਿ ਕਿਸ ਤਰ੍ਹਾਂ ਇੱਕ ਖੜੇ ਟ੍ਰੇਲਰ ਦੇ ਵਿੱਚ ਜਿਹੜੀ ਹੈ ਬੱਸ ਦੁਰਘਟਨਾਗ੍ਰਸਤ ਹੋ ਚੁੱਕੀ ਹੈ ਤੇ ਬੱਸ ਦੇ ਵਿੱਚ ਦੱਸਿਆ ਜਾ ਰਿਹਾ ਕੁੱਲ ਜਿਹੜੇ ਆ 35 ਮੁਲਾਜ਼ਮ ਸਵਾਰ ਸੀ, ਕੁਝ ਮਹਿਲਾਵਾਂ ਵੀ ਸੀਗੀਆਂ, ਮੁਲਾਜ਼ਮ ਜਿਹੜੇ ਆ ਡਿਊਟੀ ਲਈ ਜਾ ਰਹੇ ਸੀਗੇ। ਤੁਸੀਂ ਦੇਖ ਸਕਦੇ ਹੋ ਕਿ ਕਿਸ ਤਰ੍ਹਾਂ ਜਿਹੜੀ ਬੱਸ ਆ ਟ੍ਰੇਲਰ ਦੇ ਬਿਲਕੁਲ ਪਿੱਛੇ ਹਿੱਟ ਹੁੰਦੀ ਹੈ। 15 ਦੇ ਕਰੀਬ ਜਿਹੜੇ ਆ ਗੰਭੀਰ ਰੂਪ ਨਾਲ ਜ਼ਖਮੀ ਵੀ ਹੋਏ ਸੀਗੇ। ਉਹਨਾਂ ਵਿੱਚੋਂ ਜਿਹੜੇ ਜ਼ਿਆਦਾ ਜਿਨ੍ਹਾਂ ਦੀ ਹਾਲਾਤ ਮਾੜੇ ਸੀਗੇ ਪੰਜ, ਉਹਨਾਂ ਨੂੰ ਅੰਮ੍ਰਿਤਸਰ ਦੱਸਿਆ ਜਾ ਰਿਹਾ ਕਿ ਰੈਫਰ ਕਰ ਦਿੱਤਾ ਗਿਆ ਹੈ ਤੇ ਜਿਹੜੇ ਮ੍ਰਿਤਕ ਸੀਗੇ ਉਹਨਾਂ ਦੀ ਜਿਹੜੀ ਡੈੱਡ ਬੋਡੀ ਆ ਉਹ ਇਸ ਵਕਤ ਮੁਕੇਰੀਆਂ ਮੋਰਚਰੀ ਵਿੱਚ ਰਖਵਾਈ ਗਈ ਹੈ। ਕੈਮਰਾਮੈਨ ਵਿਨੇ ਦੇ ਨਾਲ ਵਿਜੇ ਸਲਾਰੀਆ, news 18 punjab.